ਅਸੀਂ ਬੜੀ ਵਾਰ ਡੱਕਿਆ ਵੀ ਇੱਥੇ ਬੀੜੀ ਨਾ ਪੀਆ ਕਰੋ ਗੁਰਦੁਆਰੇ ਸਾਹਿਬ ਲਾਗੇ। ਅਸੀਂ ਇਹ ਸਮੈਕੀਆਂ ਵਾ ਸਮੈਕ ਪੀਣ ਵਾਲਿਆਂ ਨੂੰ ਡੱਕਦੇ ਆ ਤੇ ਡੱਕੇ ਨਹੀਂ ਦਿੰਦੇ। ਸਮੈਕ ਪੀਣ ਵੇਚਣ ਵਾਲੇ ਆਂਦੇ ਸੀ ਪੁਲਿਸ ਵਾਲਾ ਸਾਡਾ ਨੇ ਕੁਛ ਵਿਗਾੜ ਸਕਦੇ, ਇਹ ਕੀ ਕਰ ਲਊਗਾ ਸਾਡਾ ਸਮੈਕ ਵਾਲਾ। ਉਹਨੇ ਬੜੇ ਬਾਲੇ ਮਾਰੇ, ਬਾਲੇ ਲੋਹੇ ਦੀਆਂ ਰਾਠਾਂ ਮਾਰੀਆਂ। ਚਾਰ ਪੰਜ ਛੇ ਜਾਣੇ ਉਹਨਾਂ ਕੁੱਟਣੋਂ ਹਟੇ ਨਹੀਂ, ਸਾਨੂੰ ਬੜਾ ਕੁੱਟਿਆ ਉਹਨਾਂ ਨੇ।
ਇੱਕ ਪੀਣ ਵਾਲੇ ਵੀ।
ਸਮੈਕ ਵੇਚਣ ਵਾਲਿਆਂ ਨੇ ਵੀ ਕੁੱਟਿਆ, ਪੀਣ ਵਾਲਿਆਂ ਨੇ ਵੀ ਵਿੱਚ ਕੁੱਟਿਆ।
ਵੇਖੋ ਜੀ, ਸਾਡੇ ਇੱਥੇ ਮੌਜੂਦਾ ਐਸਐਚਓ ਸਾਹਿਬ ਵੀ ਇੱਥੇ ਅ, ਮੌਜੂਦ ਨੇ ਔਰ ਪੂਰੀ ਟੀਮ ਇੱਥੇ ਪਹੁੰਚੀ ਹੈ। ਇਨਫੈਕਟ ਅਸੀਂ ਪਹੁੰਚੇ ਹਾਂ ਔਰ ਅਸੀਂ ਆਮ ਆਦਮੀ ਪਾਰਟੀ ਨੇ ਜੇ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੈ ਤੇ we are standing here in Civil Hospital. ਅਸੀਂ ਬਾਬਾ ਜੀ ਦੇ ਨਾਲ ਖੜੇ ਹਾਂ ਔਰ ਜਿਸ ਇਨਸਾਨ ਨੇ ਅ, ਬਾਬਾ ਜੀ ਨੇ ਜੋ ਬਿਆਨ ਦਿੱਤੇ ਨੇ ਕਿ ਅਸ਼ਵਨੀ ਨੇ ਜਿਹੜੀ ਉਹਨਾਂ ਦੇ ਸਾਥੀਆਂ ਨੇ ਮਿਲ ਕੇ ਬਾਬਾ ਜੀ ਦੇ ਨਾਲ ਇਹ ਅ, ਕੁੱਟਮਾਰ ਕੀਤੀ ਹੈ, ਉਹਨਾਂ ਦੇ ਉੱਤੇ ਸਟ੍ਰਿਕਟ ਐਕਸ਼ਨ ਲਿੱਤਾ ਜਾਊਗਾ, ਉਹਨਾਂ ਤੇ ਐਫ ਆਈ ਆਰ ਲਾਂਚ ਕੀਤੀ ਜਾਊਗੀ। ਔਰ ਜਿਹੜਾ ਵੀ ਕੋਈ ਬੰਦਾ ਇਹ ਸੋਚਦਾ ਸੀਗਾ ਕਿ ਪਹਿਲੀਆਂ ਸਰਕਾਰਾਂ ਦੇ ਵਿੱਚ ਸਾਡਾ ਇਹ ਸਭ ਕੁਝ ਚੱਲ ਜਾਂਦਾ ਸੀਗਾ, ਬਟ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਦੇ ਖਿਲਾਫ ਬਹੁਤ ਸਟ੍ਰਿਕਟ ਐਕਸ਼ਨ ਲੈ ਰਹੀ ਹੈ ਔਰ ਇਹ ਜੀ ਜਿਹੜੀ ਗੁੰਡਾਗਰਦੀ ਹੈ ਔਰ ਨਸ਼ੇ ਜਿਹੜੇ ਹੈ ਉਹ ਨਹੀਂ ਚੱਲਣਗੇ ਜੀ।
ਇਹਦੇ ਵਿੱਚ ਵੇਖ ਕੇ ਆਪਾਂ ਆਪਾਂ ਨੂੰ ਲੱਗਦਾ ਨਹੀਂ, ਡਰ ਨਹੀਂ ਆਉਂਦਾ ਕਿ ਜਿਵੇਂ ਬਾਬਾ ਜੀ ਤੇ ਹਮਲਾ ਹੋ ਗਿਆ, ਜਿਵੇਂ ਤੁਹਾਡੇ ਵਰਗੇ ਮੇਰੇ ਅੱਗੇ ਵਾਰਟ ਆਉਣਗੇ, ਉਹਨਾਂ ਦੇ ਨਾਲ ਵੀ ਇਹੋ ਹਾਲ ਹੋਊਗਾ? ਤੁਸੀਂ ਕਹਿੰਦੇ ਵੀ ਸਾਡਾ ਸਾਥ ਦਿਓ ਜੀ ਸਰਕਾਰ
ਵੇਖੋ ਜੀ, ਮੇਰੀ ਗੱਲ ਸੁਣੋ, ਅਹ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਡਰਨ ਡਰਨਾ ਡੁਰਨਾ ਕੁਛ ਨਹੀਂ ਹੁੰਦਾ। ਅਕਾਲ ਪੁਰਖ ਨੇ ਜਿੰਨੀ ਲਿਖੀ ਉਹਨੀ ਭੁਗਤ ਕੇ ਜਾਣੀ ਚਾਹੀਦੀ ਹੈ। ਮੈਂ ਇੱਕ ਜੇ ਕੁੜੀ ਹੋ ਕੇ ਇੱਥੇ ਖੜੀ ਆ ਨਾ, ਤੇ ਮੈਨੂੰ ਲੱਗਦਾ ਕਿਸੇ ਨੂੰ ਨਹੀਂ ਡਰਨਾ ਚਾਹੀਦਾ, ਠੀਕ ਹੈ? ਔਰ ਜਿੰਨੀ ਲਿਖੀ ਹੁੰਦੀ ਉਨੀ ਭੋਗ ਕੇ ਜਾਂਦੀ ਹੈ। ਚੰਗੇ ਕੰਮ ਕਰਨੇ ਚਾਹੀਦੇ ਆ ਤੇ ਚੰਗੇ ਕੰਮ ਵਾਸਤੇ ਬਾਹਰ ਵੀ ਆਉਣਾ ਚਾਹੀਦਾ। Thank you ਜੀ।
ਸਾਡਾ ਨਾਮ ਸਰਵਨ ਸਿੰਘ ਹੈ ਜੀ।
ਕੀ ਮਸਲਾ ਹੈ?
ਸਾਡਾ ਨਾਮ ਬਾਬਾ ਸਰਵਨ ਸਿੰਘ, ਪਿੰਡ ਠੱਠਾ ਜੀ, ਗ੍ਰੰਥੀ ਸਿੰਘ ਹੈ ਅਸੀਂ।
ਹੂੰ।
ਅਸੀਂ ਬਾਬੇ ਤਰਲੋਕ ਸਿੰਘ ਦੇ ਪੜਾਅ ਤੇ ਵੀ ਸੇਵਾ ਮਿਲੀ ਚਗਾਵੇ, ਉੱਥੇ ਵੀ ਚਲ ਜਾਂਦੇ ਹੁੰਦੇ ਆ।
ਹੂੰ।
ਅਸੀਂ ਬੜੀ ਵਾਰ ਡੱਕਿਆ ਵੀ ਇੱਥੇ ਬੀੜੀ ਨਾ ਪੀਆ ਕਰੋ ਗੁਰਦੁਆਰੇ ਸਾਹਿਬ ਲਾਗੇ, ਤੇ ਹਟਦੇ ਨਹੀਂ ਗੇ।
ਹੂੰ।
ਸਾਹਮਣੇ ਸਮੈਕ ਵੇਚ ਜਿਹੜੇ ਦੋ ਤਿੰਨ ਘਰ ਗੁਰਦੁਆਰੇ ਸਾਹਮਣੇ ਹੀ ਆ।
ਹੂੰ।
ਅਸੀਂ ਇਹ ਸਮੈਕੀਆਂ ਵਾ ਸਮੈਕ ਪੀਣ ਵਾਲਿਆਂ ਨੂੰ ਡੱਕਦੇ ਆ ਤੇ ਡੱਕੇ ਨਹੀਂ ਦਿੰਦੇ। ਸਮੈਕ ਪੀਣ ਵੇਚਣ ਵਾਲੇ ਆਂਦੇ ਸੀ ਪੁਲਿਸ ਵਾਲਾ ਸਾਡਾ ਨੇ ਕੁਛ ਵਿਗਾੜ ਸਕਦੇ, ਇਹ ਕੀ ਕਰ ਲਊਗਾ ਸਾਡਾ ਸਮੈਕ ਵਾਲਾ। ਉਹ ਆਂਦਾ ਚੌਦਾਂ ਪਰ ਚੌਦਾਂ ਪਰਚੇ ਆਂਦਾ ਮੇਰੇ ਤੇ ਹੋਏ ਆ। ਮੁੰਡਾ ਇੱਕ ਆਂਦਾ, ਕੀ ਨਾਂ ਉਹਦਾ, ਨਾਂ ਦਾ ਚੇਤਾ ਨਹੀਂ। ਆਂਦਾ ਚੌਦਾਂ ਪਰਚੇ ਹੋਏ, ਤੁਸੀਂ ਹੋਰ ਪਰਚਾ ਹੋ ਜਾਊ, ਕੋਈ ਨਹੀਂ ਗੱਲ। ਉਹਨੇ ਬੜੇ ਬਾਲੇ ਮਾਰੇ, ਬਾਲੇ ਲੋਹੇ ਦੀਆਂ ਰਾਠਾਂ ਮਾਰੀਆਂ। ਚਾਰ ਪੰਜ ਛੇ ਜਾਣੇ ਉਹਨਾਂ ਕੁੱਟਣੋਂ ਹਟੇ ਨਹੀਂ, ਸਾਨੂੰ ਬੜਾ ਕੁੱਟਿਆ ਉਹਨਾਂ ਨੇ।
ਉਸ
ਭੱਜ ਗਿਆ ਉਹ ਪਰ ਇੱਕ ਹੋਰ ਹੀ ਨਿਹੰਗ ਸਿੰਘ ਦਾ ਨਿੱਕਾ ਜਿਹਾ ਵਿਚਾਰਾ, ਉਹ ਭੱਜ ਗਿਆ, ਉਹ ਕਿਸੇ ਦੇ ਘਰੇ ਵੜ ਗਿਆ, ਉਹ ਪਰੇ ਦੁਕਾਨ ਤੇ ਚਲ ਗਿਆ ਵਿਚਾਰਾ। ਉਹਨੇ ਉਹਦੀ ਜਾਨ ਬਚ ਗਈ, ਨਹੀਂ ਉਹਨੂੰ ਕੁੱਟ
ਕਿੰਨੇ ਜਾਣੇ ਸੀ ਜਿੰਨਾ ਤੁਹਾਨੂੰ ਕੁੱਟਮਾਰ ਕੀਤੀ ਹੈ?
ਹੈਗੇ ਤੇ ਦਸ ਪੰਦਰਾਂ ਜਾਣੇ ਸੀ, ਪਰ ਕੁੱਟਿਆ ਸਾਨੂੰ ਛੇ ਸੱਤ ਜਣਿਆਂ ਨੇ।
ਸਾਰੇ ਸਮਾਈ ਵੇਚਣ ਵਾਲੇ ਕਿ ਪੀਣ ਵਾਲੇ?
ਉਸ
ਕੁੱਟਿਆ ਕੁੱਟਿਆ ਛੇ ਸੱਤਾਂ ਜਣਿਆਂ ਨੇ। ਅਸੀਂ ਸਮੈਕ ਵੇਚਣ ਵਾਲਿਆਂ ਨੇ ਵੀ ਕੁੱਟਿਆ, ਪੀਣ ਵਾਲਿਆਂ ਨੇ ਵੀ ਵਿੱਚ ਕੁੱਟਿਆ।
ਉਹ ਸਮੈਕ ਵੇਚਣ ਵਾਲੇ ਹੀ ਕਿ ਪੀਣ ਵਾਲੇ ਵੀ?
ਹਾਂ, ਪੀਣ ਵਾਲਿਆਂ ਨੇ ਵੀ ਕੁੱਟਿਆ ਤੇ ਵੇਚਣ ਵਾਲਿਆਂ ਨੇ ਵੀ।
ਜਿਹੜਾ ਇਹ ਕਾਰੋਬਾਰ ਚੱਲ ਰਿਹਾ, ਇਹਨਾਂ ਨੂੰ ਲੋਕਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਹੈ ਮਤਲਬ?
ਉਹ ਆਂਦੇ ਅਸੀਂ ਨਹੀਂ ਡਰਦੇ, ਪੁਲਿਸ ਵਾਲਾ ਕੀ ਕਰ ਲੈਣਗੇ ਸਾਨੂੰ। ਉਹ ਆਂਦੇ ਬਿਲਕੁਲ ਨਹੀਂ ਡਰਦੇ ਪੁਲਿਸ ਵਾਲੇ, ਤੂੰ ਸਾਨੂੰ ਕਰ ਲੇਗਾ। ਉਹ ਆਂਦੇ ਚੌਦਾਂ ਚੌਦਾਂ ਪਰਚੇ ਸਾਡੇ ਤੇ ਹੋਏ ਆ।
ਇਹ ਕਿਹੜੇ ਥਾਣੇ ਅੰਦਰ ਆਉਂਦਾ?
ਇਹ ਥਾਣਾ ਆਉਂਦਾ ਲੋਪੋ ਚਗਾਵਾ।
ਅੱਛਾ ਜੀ, ਸ਼ਰੇਆਮ ਵੇਚਦੀ ਹੈ ਇੱਥੇ?
ਸ਼ਰੇਆਮ ਵਿਕਦੀ ਆ, ਖੁਸਰਿਆਂ ਦੀ, ਖੁਸਰੇ ਗੜੀ ਦੇ ਵਿੱਚ ਹੀ ਬੜੀ ਵਿਕਦੀ ਹੈ ਸਮੈਕ ਇਹ।
ਠੀਕ ਹੈ। ਪੁਲਿਸ ਨੇ ਕੋਈ ਇਹ ਜਿਹੜਾ ਨਸ਼ਿਆਂ ਵਿਰੁੱਧ ਚੱਲਣ ਦਿਆ ਅਭਿਆਨ, ਇਹਦੇ ਵਿੱਚ ਕੋਈ ਕਾਰਵਾਈ ਹੋਈ ਨਹੀਂ ਇੱਥੇ?
ਨਹੀਂ, ਕੋਈ ਕਾਰਵਾਈ ਕਿਹਨੇ ਕਰਨੀ ਹੈ ਜੀ? ਕਾਰਵਾਈ ਕੋਈ ਕਰਦਾ ਨਹੀਂ, ਨਾ ਕੋਈ ਆ ਜਦ ਸਰਪੰਚ ਮੈਂਬਰ ਆ। ਆ ਕਾਲੇ ਸਰਪੰਚ ਘਰ ਇੱਕ ਦਿਨ ਗਏ ਹਾਂ, ਇਹ ਸਰਪੰਚ ਸਾਹਿਬ ਜੀ ਆਹ ਕੰਮ ਕਰਨਾ, ਉਹਨਾਂ ਨਾ ਕਰੀ ਤੂੰ ਪੁੱਛਿਆ ਨਾ ਕੁਛ ਵੀ ਨਹੀਂ ਕੀਤਾ ਕਾਲੇ ਸਰਪੰਚ।
ਹੁਣ ਤੁਹਾਡੇ ਕਿੱਥੇ ਕਿੱਥੇ ਉਹਨਾਂ ਸੱਟਾਂ ਲਾਈਆਂ ਤੇ ਕੀ?
ਸੱਟਾਂ ਬਾਂਹ ਬਾਂਹ ਦੀ ਹੱਡੀ ਦੋ ਥਾਵਾਂ ਟੁੱਟ ਗਈ ਆ।
ਅੱਛਾ ਜੀ।
ਬੜਾ ਕੁੱਟਿਆ, ਬੜੀ ਰਾਠਾਂ ਮਾਰੀਆਂ ਲੋਹੇ ਦੀਆਂ, ਬਾਲੇ ਮਾਰੇ, ਬਾਲੇ ਟੁੱਟ ਗਏ ਵਿੱਚੋਂ। ਇਹ ਭਗਾਉਂਦੇ ਆ।
ਜਦੋਂ ਤੁਸੀਂ ਗਏ ਹੋ ਉੱਥੇ ਤੇ ਉੱਥੇ ਕਿੰਨੇ ਬੰਦਿਆਂ ਤੁਹਾਡਾ ਵਿਰੋਧ?
ਹਾਂਜੀ, ਜ਼ਿਆਦੇ, ਬਹੁਤ ਜ਼ਿਆਦਾ ਵਿਰੋਧ ਕੀਤਾ ਵੀ ਤੂੰ ਕਿੱਦਾਂ ਸਮੈਕ ਛੁਡਾ ਦੇਗਾ, ਸਰ ਪੁ- ਪੁਲਿਸ ਨਹੀਂ ਛੁਡਾ ਸਕੀ, ਸਰਪੰਚ ਨਹੀਂ ਛੁਡਾ ਸਕੇ, ਤੂੰ ਸਮੈਕ ਕਿੱਦਾਂ ਛੁਡਾ ਸਕੇਗਾ?
ਕੀ ਪੁਲਿਸ ਤੋਂ ਇਹ ਤੁਹਾਨੂੰ ਕੀ ਜਾਪਦਾ ਹੈ ਕਿ
ਨਹੀਂ ਛੁਡਾ ਸਕਦਾ।
ਕੀ ਮੰਗ ਕਰਦੇ ਜੋ?
ਅਸੀਂ ਮੰਗ ਇਹ ਕਰਦੇ, ਧੀਆਂ ਭੈਣਾਂ ਬਚਾਓ ਲੋਕਾਂ ਦੀਆਂ, ਧੀਆਂ ਭੈਣਾਂ ਬਚਾਓ, ਪੁੱਤਰ ਲੋਕਾਂ ਦੇ ਬਚਾਓ, ਬੜਾ ਮੰਦਾ ਹਾਲ ਹੋਣ ਡਿਆ ਜੀ। ਅਸੀਂ ਇਹੋ ਚਾਹੁੰਦੇ, ਅਸੀਂ ਹੋਰ ਕੁਛ ਨਹੀਂ ਚਾਹੁੰਦੇ, ਕਿਸੇ ਨੂੰ ਮੰਦਾ ਨਹੀਂ ਬੋਲਦੇ। ਅਸੀਂ ਕਹਿੰਦੇ ਸ਼ਰਾਬ ਦੀ ਵਾਹੀ ਨਾ ਦੱਬ ਨਾ ਕਾਈ।